ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ, ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨੂ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ। ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲਿਆ, ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ ਇੱਕ
ਅਸੀਂ ਕੋਟਕਪੂਰਾ ਰੋਡ ਕਿੰਗਸ ਕਲਿੱਪ ਹੋਟਲ ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ? ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ, ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਆ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਆ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਖਾਂਦਾ ਹੀ ਨਹੀਂ ਕੋਈ
ਪ੍ਰੇਮੀ ਦੀ ਗੱਲ ਕੀਤੀ ਤੁਸੀਂ, ਕਿਹੜੇ?
ਸਰਸੇ।
ਸਰਸੇ ਵਾਲੇ ਦੇ ਅਸੀਂ ਪ੍ਰੇਮੀ ਆ ਤੇ ਅਸੀਂ ਖਾਂਦੇ ਨਹੀਂ ਗੇ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ, ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ। ਅਸੀਂ ਕਹੇ ਤੁਸੀਂ ਕਿਉਂ ਦੇ ਦਿੰਨੇ, ਜੇ ਸਾਡੀ ਜੇਬ ਦੇ ਵਿੱਚ ਪੈਸੇ, ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਮੈਂ ਧੋਖਾ ਦਿੱਤਾ।
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ। ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ, ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਠੀਕ ਹੈ ਜੀ, ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ, ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ।
ਠੀਕ ਆ, ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਹੈਗਾ, ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ, ਇੱਕ ਚੀਜ਼ ਇਹ ਹੈਗੀ ਹੈ, ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ, ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਆ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ, ਉਹ ਵੀ ਨਹੀਂ ਪੁੱਛ ਸਕਦੇ ਇਹ। ਠੀਕ ਆ, ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖਵਾਉਣ, ਜਿਹੜਾ ਸਾਡਾ ਦਿਨ ਇਨਵੈਸਟ ਕੀਤਾ ਉਹ ਤਾਂ ਕਰ ਦਿੱਤਾ ਇਹਨਾਂ ਨੇ, ਗਾਂਹ ਨੂੰ ਤਾਂ ਨਾ ਕਿਸੇ ਨੂੰ ਖਵਾਉਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ ਉਹ ਇਹਨਾਂ ਦੇ ਕਰੋ।
ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ।
नहीं सर, सर हमारे मेन्यू में सर खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर वहाँ पर नॉन वेज ही है, बस नॉन वेज ही हमारे पास है सर। मैंने पहले भी बोला था, अभी भी वही बोलूंगा मैं।
हाँ।
सर नॉन वेज ही है सर, वही आया हमारे पास सर, वेज सर है ही नहीं।
परिवार ने क्या ऑर्डर दिया था आपको?
हाँ जी।
परिवार ने क्या ऑर्डर
सर पेरी पेरी उन्होंने सर पेरी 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 बस पेरी पेरी बोला उन्होंने बस, और कुछ नहीं बोला।
हाँ हाँ,
मेन्यू देख के बोला ना।
क्या है?
सर
ਪੈਰੀ ਪੈਰੀ ਬੋਲਾ, ਖੁਦ ਮਾਰਦੇ ਹੋ ਤੁਸੀਂ?
हाँ सर, मांग रहा हूँ सर।
मैनेजर बोल रहे हैं कि
सर जो मेन्यू में है सर, मैं वही दिखा है सर, मेन्यू में ही वही है सर।
मेन्यू वही है सर। एक मिनट, उससे विक्रम से बात करो, विक्रम बात करना, मैनेजर का फोन।
सर मेन्यू में ही वही है
ਇੱਕ ਮਿੰਟ, ਹੱਥ ਪਾਸੇ ਕਰ।
सर, मेन्यू में ही लिखा है पेरी पेरी।
ਪਰ ਤੁਸੀਂ ਉਹ ਤਾਂ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ।
सर मैंने सर वही है पेरी पेरी, एक ही आइटम है सर।
अपने पास एक ही है पेरी पेरी।
सर आप चेक कर लीजिए, नहीं है सर, आप चेक कर लीजिए, इसमें चेक कर लीजिए
आपके पास इसमें पेरी पेरी का
क्या लगता है, क्या लगता है, क्या
सर, आप मेन्यू में चेक कर लीजिए।
वो बात पनीर की तो ही नहीं ना, खाली पेरी
कंफ्यूजन क्या होगी?
पेरी पेरी जो ऑर्डर दिया है वही सब किया गया है, कोई कंफ्यूजन नहीं है।
पेरी की बात है। पनीर की वो बात ही नहीं हो, खाली पेरी पेरी ऑर्डर दिया मैंने, पेरी पेरी जो हमारे पास है।
सर, किसने ऑर्डर लिया था?
उन्होंने बता दिया आपको सर, कितनी बार पूछोगे सर, कितनी बार
सर बोल दिया सर मैंने आपको सर,
जरूरी भी नहीं है सर इनसे बात करना।
पूछोगे?
आपसे तो बात ही नहीं कर रहे हम।
नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे, जिसने ऑर्डर दिया है।
सर आज से छह महीने पहले
नहीं, वो लड़के ने वो लड़के ने आपको क्लियर बताया है,
आपको क्या मालूम पड़ा कि आपने?
सर मैंने आपसे
नहीं
पेरी peri pizza का ऑर्डर लिया है,
बोल दिया है sir, peri peri pizza order किया सर।
मैनेजर साहब, जिसने ऑर्डर लिया है उनको पता है, आपको कुछ नहीं पता होना चाहिए क्योंकि ऑर्डर उन्होंने
हमारे इसमें पेरी पेरी पिज्जा है, वही सर्व किया है सर, वही
अरे सर
लिया।
सर्व किया है। आपको ये सारी चीजें क्लियर बता दी लड़के ने।
मैनेजर साहब, जिसने ऑर्डर लिया है उसको पता है क्या ऑर्डर लिया है, आपको नहीं पता।
सर मैंने बोल दिया सर पहले।
आप तो सिर्फ एक
सर मुझे पता है सर, बोल तो रहा हूँ सर मैं।
सर मैंने सर से बात की है और लड़के से भी बात की है, दोनों को आमने सामने भी किया है, दोनों को।
हम्म, सर से बात की है ना, तो लड़का तो खुद मान रहा है कि मैं
सर मैं कहाँ मांग रहा हूँ सर? सर मैं
लड़का तो बोल रहा है पेरी
पेरी पेरी से
मांग ही रहा हूँ सर, उन्होंने
पेरी पिज्जा का ऑर्डर दिया है।
वही दिया ना सर, आप
पेरी पेरी का ऑर्डर दिया, हमसे पेरी पेरी पंच किया है
नहीं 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 नहीं, आप बोल रहे हो पेरी पेरी, वो कला पे पेरी पेरी बोल रहा है, आपने पिज्जा बोल रहे हो।
कहाँ से वही पेरी पेरी तो बोल रहा है ना सर, वही तो
सर।
पेरी पेरी पिज्जा
पेरी
बोल रहा है जो लिखा है,
सर, इसके अंदर आप
पेरी एक ही हमारे पास एक ही आइटम है।
जो लिखा है
कंफ्यूज ना करें,
सर मेन्यू
वही बोल रहा है ना वो।
इसमें जो लिखा है वो नॉनवेज ही है सर, आप कंफ्यूज करने की कोशिश ना करें सर।
में जूम करिए सर एक बार। सर आप कंफ्यूज कर रहे हैं सर पूरा
जो आप
आप कंफ्यूज करो, वो जो
पूरा।
नहीं, वो कंफ्यूज करने की कोशिश ना करें।
मेनू में लिखा ना वही ऑर्डर दिया, जो बंदे ने मेनू में ऑर्डर दिया वही आया।
पेरी पेरी पिज्जा इसके अंदर जो है वो चिकन ही है, वही सर्व किया है, वेज तो इसके अंदर है ही नहीं पेरी पेरी पिज्जा।
वेज का है वो, देखिए ना।
ठीक है सर, ठीक है,
ਅੱਜ ਤੋਂ ਪਹਿਲਾਂ ਵੀ ਛੇ ਮਹੀਨੇ ਪਹਿਲਾਂ।
नहीं है सर।
और कुछ और कुछ सुनना है तो बता दीजिए।